ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D B N twenty four News। ਅੱਜ ਅਸੀਂ ਤੁਹਾਨੂੰ ਉਸ ਰੂਹ ਨਾਲ ਮਿਲਾਉਣ ਜਾ ਰਹੇ ਹਾਂ ਜਦੋਂ ਡੇਰਾ ਬਾਬਾ ਨਾਨਕ ਤੋਂ ਸ੍ਰੀ ਹੇਮਕੁੰਟ ਸਾਹਿਬ ਲਈ ਪੈਦਲ ਯਾਤਰਾ ਰਵਾਨਾ ਹੋਈ ਸੀ। ਇਸ ਯਾਤਰਾ ਵਿੱਚ ਡੇਰਾ ਬਾਬਾ ਨਾਨਕ ਤੋਂ ਇੱਕ ਵਿਅਕਤੀ ਜਿਸ ਦਾ ਨਾਂ ਰਘਬੀਰ ਸਿੰਘ ਤੇ ਇਸ ਦੀ ਅੱਖਾਂ ਦੀ ਰੋਸ਼ਨੀ ਨਹੀਂ ਸੀ ਤੇ ਇਹ ਵਿਅਕਤੀ ਪਿਛਲੇ ਤੀਹ ਦਿਨ ਤੋਂ ਪੈਦਲ ਯਾਤਰਾ ਕਰਕੇ ਅੱਜ ਗੋਬਿੰਦ ਘਾਟ ਪਹੁੰਚ ਗਏ ਹਨ। ਇਹਨਾਂ ਦੇ।